ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜੰਮੂ ਕਸ਼ਮੀਰ ਦੇ ਕਠੂਆ ਵਿਖੇ ਬੀਤੇ ਦਿਨੀ ਹੋਏ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਪੰਜਾਬ ਜੰਮੂ ਕਸ਼ਮੀਰ ਸਰਹੱਦ ਤੇ ਪੈਂਦੇ ਪਿੰਡ ਕੀੜੀਆਂ ਗੰਡੀਆਲ ਵਿਖੇ 7 ਸ਼ੱਕੀ ਵੇਖੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਸਾਰੇ ਜ਼ਿਲ੍ਹੇ ਵਿੱਚ ਸਰਚ ਆਪਰੇਸ਼ਨ ਚਲਾਏ ਗਏ ਸਨ ਤੇ ਉਸੇ ਤੋਂ ਬਾਅਦ ਹੁਣ ਵਿਧਾਨ ਸਭਾ ਹਲਕਾ ਸੁਜਾਨਪੁਰ ਦੇ ਪਿੰਡ ਮੱਟੀ ਵਿਖੇ ਬੀਤੀ ਰਾਤ 3 ਸ਼ੱਕੀ ਵੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ, ਜੋ ਕਿ ਰਾਵੀ ਦਰਿਆ ਪਾਰ ਕਰ ਪੰਜਾਬ ਵਿੱਚ ਦਾਖਲ ਹੋਏ ਦੱਸੇ ਜਾ ਰਹੇ ਹਨ, ਜਿਸ ਦੀ ਜਾਣਕਾਰੀ ਸਥਾਨਕ ਲੋਕਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਦੇਰ ਰਾਤ ਸਰਚ ਆਪਰੇਸ਼ਨ ਚਲਾਇਆ ਗਿਆ ਤਾਂ ਜੋ ਜ਼ਿਲ੍ਹੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਜਿੰਦਰ ਹੈ ਜੀ।
ਪਿੰਡ ਕਿਹੜਾ?
ਮੱਟੀਕੋਟ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਆਪਾਂ ਦਰਿਆ ਨਹਾਉਣ ਗਏ ਸੀ ਸਰ, ਤੇ ਉੱਥੇ ਸਾਡਾ ਘਰ ਹੈ, ਮੈਂ ਉਹਨਾਂ ਤੋਂ ਗਿਆ ਤੇ ਜੰਮੂ ਕਸ਼ਮੀਰ ਵੱਲੋਂ ਤਿੰਨ ਬੰਦੇ ਇੱਧਰ ਨੂੰ ਆਏ ਕਰਦੇ ਸੀ ਪੰਜਾਬ ਵੱਲ ਨੂੰ, ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਹੋ? ਕਹਿੰਦੇ ਜੰਮੂ ਕਸ਼ਮੀਰ ਉੱਥੋਂ ਆਇਆ, ਲੁਧਿਆਣੇ ਤੋਂ ਆਇਆ। ਮੈਂ ਕਿਹਾ ਲੁਧਿਆਣਾ ਕਿੱਥੇ? ਫਿਰ ਕਹਿੰਦੇ ਕਠੂਏ ਤੋਂ ਆਇਆ। ਕਹਿੰਦੇ, ਮੈਂ ਕਿਹਾ ਕਠੂਆ ਦੱਸੋ, ਸਾਡੀ ਰਿਸ਼ਤੇਦਾਰੀ ਵੀ ਹੈ ਮੈਂ ਕਿਹਾ ਉੱਥੇ। ਫਿਰ ਕਹਿੰਦੇ ਮੱਟੀ ਤੋਂ। ਮੈਂ ਕਿਹਾ ਮੱਟੀ ਮੇਰਾ ਪਿੰਡ ਹੈ, ਜਾਣਾ ਕਿੱਥੇ ਤੁਸੀਂ ਦੱਸੋ ਮੈਨੂੰ। ਫਿਰ ਕਹਿੰਦੇ ਸਾਡੀ ਗੱਡੀ ਥੱਲੇ ਲੱਗੀ ਆ, ਸਾਨੂੰ ਛੱਡ ਕੇ ਆ। ਮੈਂ ਕਿਹਾ ਬੈਠੋ। ਮੈਂ ਉਹਨਾਂ ਨੂੰ ਬਿਠਾਉਣ ਲੱਗਾ ਕਿ ਉਹਨਾਂ ਦਾ ਬੈਗ ਬੜਾ ਭਾਰਾ ਸੀ, ਆਰਮੀ ਵਾਲਾ ਬੈਗ ਸੀ, ਬੜਾ ਵੱਡਾ, ਏਡਾ ਕੁ ਲੰਬਾ ਬੈਗ ਸੀ। ਤੇ ਉਹ ਕਹਿੰਦੇ ਮੈਨੂੰ ਛੱਡ ਕੇ ਆ। ਮੈਂ ਬਿਠਾਉਣ ਲੱਗਾ, ਬੈਗ ਬੜਾ ਭਾਰਾ ਸੀ। ਫਿਰ ਮੈਂ ਕਿਹਾ ਨਹੀਂ, ਮੈਂ ਘਰੋਂ ਪੁੱਛ ਕੇ ਆਉਣਾ।
ਕੀ ਵਿੱਚ ਬੈਗ ਦੇ ਕੀ ਲੱਗਦਾ ਕੀ ਹੋਣਾ ਚਾਹੀਦਾ?
ਬੈਗ ਮਤਲਬ ਕਿ ਲੋਹਾ ਟਣਕਣ ਦੀ ਆਵਾਜ਼ ਆਈ। ਹਾਂਜੀ, ਭਾਰਾ ਸਮਾਨ ਸੀ, ਦੋ ਬੰਦਿਆਂ ਨੇ ਚੁੱਕਿਆ ਦਾ ਸੀ ਬੈਗ। ਹਾਂਜੀ, ਤੇ ਫਿਰ ਮੈਂ ਘਰ ਆ ਗਿਆ। ਫਿਰ ਮੇਰੀ ਭੈਣ ਤੇ ਮੈਂ ਤੇ ਗਿਆ ਤੇ ਪਿੱਛੇ ਉਹਨਾਂ ਦੇ। ਫਿਰ ਮੈਂ ਥੋੜੀ ਦੇਰ ਅੱਗੇ ਅੱਗੇ ਤੱਕ ਗਿਆ ਨਾ, ਫਿਰ ਉਹ ਗਾਇਬ ਹੋ ਗਏ ਤੇ ਫਿਰ ਮੈਨੂੰ ਲੱਭੇ ਨਹੀਂ। ਫਿਰ ਮੈਂ ਇਕੱਲਾ ਗਿਆ ਨਹੀਂ ਉਹਨਾਂ ਦੇ ਮਗਰ।
ਕਿਸੇ ਨੂੰ ਸੂਚਿਤ ਕੀਤਾ ਤੁਸੀਂ ਉਸ ਤੋਂ ਬਾਅਦ ਆ ਕੇ?
ਹਾਂਜੀ, ਸਰਪੰਚ ਨੂੰ ਕੀਤਾ, ਫਿਰ ਇਹਨਾਂ ਪੈਸਕੋ ਵਾਲਿਆਂ ਨੂੰ ਕੀਤਾ।
ਪੁਲਿਸ ਨੂੰ ਵੀ ਸੂਚਿਤ ਕੀਤਾ ਸੀ?
ਹਾਂਜੀ, ਪੁਲਿਸ ਨੂੰ।
ਪੁਲਿਸ ਆਈ ਸੀਗੀ ਰਾਤ?
ਹਾਂਜੀ, ਆਈ ਸੀ।
ਕੋਈ ਸਰਚ ਵਗੈਰਾ ਵੀ ਕੀਤਾ ਉਹਨਾਂ ਨੇ?
ਹਾਂਜੀ।
ਸਰ, ਕੱਲ ਸ਼ਾਮ ਨੂੰ 5 ਵਜੇ ਮੈਨੂੰ ਜਾਣਕਾਰੀ ਮਿਲੀ ਹੈ ਕਿ ਸਾਡੇ ਪਿੰਡ ਦੇ ਦੋ ਮੁੰਡੇ ਦਰਿਆ ਵਾਲੀ ਸਾਈਡ ਨਹਾਉਣ ਲਈ ਗਏ ਸੀਗੇ ਦੁਪਹਿਰੇ, ਤੇ ਉਹਨਾਂ ਨੂੰ ਦਰਿਆ ਤੋਂ ਪਾਰੋਂ ਤਿੰਨ ਬੰਦੇ ਕ੍ਰਾਸ ਕੀਤਾ, ਪਾਣੀ ਬੰਦ ਸੀਗਾ ਦਰਿਆ ਦਾ। ਜਦੋਂ ਪਾਰ ਆਏ ਆ ਤੇ ਇੱਕ ਮੁੰਡੇ ਨੇ ਪੁੱਛਿਆ ਉਹਨਾਂ ਨੂੰ ਜਾ ਕੇ, ਕਹਿੰਦਾ ਭਾਜੀ ਤੁਸੀਂ ਕਿੱਥੋਂ ਆਏ? ਉਹ ਕਹਿੰਦਾ ਅਸੀਂ ਕਠੂਏ ਤੋਂ ਆਏ ਆ। ਦੋ ਬੰਦੇ ਡੋਗਰੀ ਬੋਲਦੇ ਸੀਗਾ, ਇੱਕ ਸੀਗਾ ਉਹਨੇ ਤੰਬਾ ਪਾਇਆ ਸੀਗਾ, ਆਪਣਾ ਪਹਿਰਾਵਾ ਇਦਾਂ ਸੀਗਾ ਜਿੱਦਾਂ ਕਸ਼ਮੀਰੀ ਹੁੰਦਾ ਕੋਈ, ਤੇ ਉਹਨੇ ਬੈਗ ਲਿਆ ਸੀ ਉਹਨਾਂ ਨੇ ਫੌਜੀਆਂ ਵਾਲਾ, ਵੱਡਾ ਲੰਬਾ ਬੈਗ ਸੀਗਾ। ਤੇ ਉਹਨਾਂ ਨੇ ਪੁੱਛਿਆ ਅਸੀਂ ਕਠੂਏ ਤੋਂ ਆਏ ਆ ਤਾਂ ਅਸੀਂ ਇੱਧਰ ਜਾਣਾ ਮੱਟੀਕੋਟ। ਤਾਂ ਉਹਨੇ ਕਿਹਾ ਮੱਟੀਕੋਟ ਦਾ ਮੈਂ ਦੱਸੋ ਕਿਹਦੇ ਘਰ ਜਾਣਾ? ਉਹ ਕਹਿੰਦੇ ਨਹੀਂ, ਅਸੀਂ ਸਾਡੀ ਗੱਡੀ ਖੜੀ ਆ ਅੱਗੇ, ਬਹਾਨਾ ਮਾਰਤਾ ਉਹਨਾਂ ਨੇ, ਗੱਡੀ ਖੜੀ ਆ ਤਾਂ ਅਸੀਂ ਗੱਡੀ 'ਚ ਜਾਣਾ ਹੈ ਅੱਗੇ, ਜਲੰਧਰ ਵਾਲੀ ਸਾਈਡ ਜਾਣਾ ਸੀ। ਤੇ ਉਸ ਤੋਂ ਬਾਅਦ ਉਹ ਕਹਿੰਦੇ ਸਾਨੂੰ ਰਸਤਾ ਦੱਸ ਦਿਓ ਅੱਗੇ ਕਿੱਥੋਂ ਜਾਣਾ। ਤੇ ਜਿੱਲੇ ਉਹਨਾਂ ਬੈਗ ਚੱਕਿਆ, ਬੈਗ 'ਚੋਂ ਆਵਾਜ਼ ਆਈ ਲੋਹੇ ਦੀ ਠਣਕਣ ਵਾਲੀ, ਤਾਂ ਉਹ ਮੁੰਡਾ ਡਰ ਗਿਆ, ਕੋਈ ਉਦਾਂ ਦੀ ਸ਼ੱਕੀ, ਅੱਜ ਕੱਲ ਹਾਲਾਤ ਠੀਕ ਨਹੀਂ ਹੈਗੇ ਜੰਮੂ ਕਸ਼ਮੀਰ ਦੇ। ਉਹ ਡਰ ਗਿਆ, ਕਹਿੰਦਾ ਭਾਜੀ ਇਹ ਗਿਆ ਅੱਗੇ ਨੂੰ ਰਸਤਾ। ਤਾਂ ਕਹਿੰਦੇ ਸਾਨੂੰ ਅੱਗੇ ਛੱਡ ਆ। ਉਹ ਕਹਿੰਦਾ ਮੈਂ ਮੋਟਰਸਾਈਕਲ ਲੈ ਕੇ ਆਇਆ, ਮੇਰਾ ਮੋਟਰਸਾਈਕਲ ਹੈ ਪਿੱਛੇ, ਮੈਂ ਲੈ ਕੇ ਆਉਣਾ ਤੁਹਾਨੂੰ, ਤੁਸੀਂ ਚਲੋ ਅੱਗੇ। ਜਦੋਂ ਅੱਗੇ ਗਿਆ ਮੁੰਡਾ ਡਰ ਗਿਆ, ਮਗਰ ਨਹੀਂ ਗਿਆ। ਉਹ ਮੋਟਰਸਾਈਕਲ ਲੈ ਕੇ ਦੂਜੀ ਸਾਈਡ 'ਚ ਉਹਨੇ ਜੰਗਲ 'ਚ ਮੋਟਰਸਾਈਕਲ ਕੱਢ ਕੇ ਇੱਥੇ ਆ ਗਿਆ ਤੇ ਪਿੰਡ 'ਚ ਆ ਗਿਆ। ਪਿੰਡ 'ਚ ਰੋਡ 'ਚ ਆ ਕੇ ਉਹਨਾਂ ਪੈਸਕੋ ਵਾਲ ਵਗੈਰਾ ਨੂੰ ਦੱਸਿਆ ਤੇ ਪੈਸਕੋ ਵਾਲਿਆਂ ਨੇ ਅੱਗੇ ਪੁਲਿਸ ਨੂੰ ਇਨਫੋਰਮ ਕੀਤਾ।
ਜੀ
ਸਰ, ਸਰਚ ਅਭਿਆਨ ਤੁਹਾਡੇ ਵੱਲੋਂ ਚਲਾਇਆ ਜਾ ਰਿਹਾ ਹੈ ਪਿੰਡ ਮੱਟੀ ਦੇ ਵਿੱਚ, ਕੀ ਕਹਿਣਾ ਸਰ?
ਇਹਦਾ ਕਹਿਣਾ ਹੈ ਕਿ ਕੱਲ ਤਿੰਨ ਸ਼ੱਕੀ ਬੰਦੇ ਦੇਖੇ ਗਏ ਸੀ ਪਿੰਡ ਵਾਲਿਆਂ ਨੇ, ਉਹਨਾਂ ਇਨਫੋਰਮੇਸ਼ਨ ਸੀਨੀਅਰ ਅਫਸਰਾਂ ਨੂੰ ਦਿੱਤੀ ਸੀ। ਅਸੀਂ ਮੌਕੇ ਤੇ ਸਰਚ ਕੀਤੀ ਸੀ, ਰਾਤ ਨਾਕੇ ਵੀ ਲਗਾਏ ਅਸੀਂ, ਤੇ ਹੁਣ ਸਵੇਰ ਤੋਂ ਸਰਚ ਅਭਿਆਨ ਚੱਲ ਰਿਹਾ ਵਾ, ਪਰ ਅਜੇ ਤੱਕ ਕੋਈ ਸਾਨੂੰ ਲੱਭਾ ਨਹੀਂ ਕੁਛ।
ਕੀ ਪਿੰਡ ਦੇ ਲੋਕਾਂ ਨੇ ਕੀ ਦੱਸਿਆ ਜੀ, ਕੀ ਹੈਗਾ ਜੀ ਸਸਪੈਕਟ?
ਉਹ ਕਹਿੰਦੇ ਕਿ ਤਿੰਨ ਪਰਸਨ ਸੀ, ਦੋ ਡੋਗਰਾ ਟਾਈਪ ਸੀ, ਇੱਕ ਹੈਗਾ ਸੀ ਗੁੱਜਰ ਟਾਈਪ ਸੀ, ਲੰਬਾ ਸੀ। ਉਹਨਾਂ ਕੋਲ ਲੰਬਾ ਬੈਗ ਸੀ ਕਹਿ ਰਹੇ ਸੀ, ਤੇ ਜਦੋਂ ਉਹਨਾਂ ਕਿਹਾ ਕਿ ਅਸੀਂ ਪਾਰ ਜਾਣਾ, ਸਾਨੂੰ ਕੋਈ ਲਿਫਟ ਦੇ ਦਿਓ, ਜੋ ਬੈਗ ਥੱਲੇ ਰੱਖਣ ਲੱਗੇ ਸੀ ਉਹ ਖੜਕਿਆ ਸੀ। ਉਸ ਤੋਂ ਬਾਅਦ ਮੁੰਡੇ ਨਿਕਲ ਗਏ ਤਾਂ ਉਹ ਨਹੀਂ ਲੱਭੇ ਫਿਰ ਉਸ ਤੋਂ ਬਾਅਦ।
ਸਰਚ ਅਭਿਆਨ ਲਗਾਤਾਰ ਜਾਰੀ ਹੈ ਜੀ?
ਸਰਚ ਅਭਿਆਨ ਲਗਾਤਾਰ ਚੱਲ ਰਹੀ। ਕੋਈ ਕਠੂਆ ਦੀ ਵਾਰਦਾਤ ਕਰਕੇ ਸਰਚ ਅਭਿਆਨ ਐਸਐਸਪੀ ਪਠਾਨਕੋਟ ਦੇ ਦਿਸ਼ਾ ਨਿਰਦੇਸ਼ ਮੁਤਾਬਕ ਇਹ 10-15 ਦਿਨ ਤੋਂ ਚੱਲ ਰਿਹਾ। ਸਾਰੀ ਪੁਲਿਸ ਰੈੱਡ ਅਲਰਟ ਤੇ ਹੈ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹ ਅਪੀਲ ਕਰਨਾ, ਜਦੋਂ ਕੋਈ ਸਾਨੂੰ ਦੇਖੇ ਸਾਨੂੰ ਉਸ ਵੇਲੇ ਫੋਨ ਕਰੋ, ਐਸਐਸਪੀ ਸਾਹਿਬ ਨੂੰ ਕਰੋ, ਡੀਐਸਪੀ ਸਾਹਿਬ ਨੂੰ ਕਰੋ, ਐਸਐਚਓ ਨੂੰ ਕਰੋ। ਕੰਟਰੋਲ ਰੂਮ ਦਾ ਫੋਨ ਮੈਂ ਦੇ ਦਿੰਦਾ, ਉੱਥੇ ਕਰੋ। ਵਿਦਇਨ 2, 3, 5, 7 ਮਿੰਟ 'ਚ ਪੁਲਿਸ ਉੱਥੇ ਹਾਜ਼ਰ ਹੋਏਗੀ।
ਦੇਖਣ ਨੂੰ ਮਿਲਦਾ ਰਾਵੀ ਦਰਿਆ 'ਚ ਕਾਫੀ ਪਾਣੀ ਹੁੰਦਾ, ਕੱਲ੍ਹ ਕਾਫੀ ਪਾਣੀ ਬੰਦ ਸੀ, ਕੀ ਲੱਗਦਾ ਹੈ?
ਹਾਂ, ਪਾਣੀ ਹੁੰਦਾ, ਕਦੀ ਛੱਡਦੇ ਕਦੀ ਚੱਲਦੇ, ਪਿੱਛੋਂ ਪਾਣੀ ਘੱਟ ਆ ਰਿਹਾ ਜੀ।
ਲੱਗਦਾ ਕੋਈ ਲੋਕਲ ਬੰਦਾ ਵੀ ਹੈਗਾ?
ਇਹ ਕਹਿ ਨਹੀਂ ਸਕਦਾ ਮੈਂ।
ਗੱਲ ਜੀ ਇਦਾਂ ਕਿ ਆਪਾਂ ਰਾਵੀ ਦਰਿਆ ਜਾਏ ਕਰਦੇ ਸੀ ਨਹਾਉਣ, ਤੇ ਉੱਥੇ ਸਾਡੇ ਚਾਚੇ ਦੀ ਕੁੜੀ ਰਹਿੰਦੇ ਆ, ਤੇ ਉਹਨਾਂ ਨੇ ਸਾਨੂੰ ਇਸ਼ਾਰਾ ਮਾਰਿਆ ਕਿ ਉਧਰੋਂ ਤਿੰਨ ਬੰਦੇ ਟੱਪੇ ਕਰਦੇ ਆ ਤੇ ਜਾ ਕੇ ਨਾ ਪੁੱਛੋ ਉਹਨਾਂ ਨੂੰ ਕਿ ਕੌਣ ਹੈ, ਕਿੱਧਰੋਂ ਆਏ ਹੋ। ਤਾਂ ਆਪਾਂ ਜਿੱਦਾਂ ਉਹਨਾਂ ਕੋਲ ਗਏ ਤਾਂ ਉਹਨਾਂ ਨੂੰ ਪੁੱਛਿਆ ਕਿ ਹਾਂਜੀ ਭਾਈ, ਕਿੱਥੋਂ ਆਏ ਹੋ? ਤੇ ਕਹਿੰਦੇ ਆਪਾਂ ਲੁਧਿਆਣੇ ਤੋਂ ਆਏ ਹੋ। ਮੈਂ ਕਿਹਾ, ਲੁਧਿਆਣੇ ਤੋਂ ਕਿੱਥੋਂ ਭਾਈ? ਕਹਿੰਦੇ ਨਹੀਂ, ਆਪਾਂ ਕਠੂਏ ਤੋਂ ਆਏ ਹਾਂ। ਮੈਂ ਕਿਹਾ, ਕਠੂਏ ਦੱਸੋ ਸੀ ਆਏ ਕਿੱਥੋਂ? ਕਹਿੰਦੇ ਨਹੀਂ, ਸਾਨੂੰ ਅੱਗੇ ਤੱਕ ਛੱਡ ਆਓ ਤੇ ਸਮਾਨ ਸਾਡੇ ਕੋਲ ਭਾਰੀ ਹੈ। ਤੇ ਜਿਹੜੇ ਦੋ ਮੁੰਡੇ ਸੀ ਮਾਂਡੇ ਮਾਂਡੇ, ਉਹਨਾਂ ਨੇ ਜੀਨ ਤੇ ਉਹ ਪਾਈ ਦੀ ਟੀ-ਸ਼ਰਟ ਪਾਈ ਦੀ ਸੀ, ਤੇ ਇੱਕ 6 ਫੁੱਟੀ ਆਈ ਬੰਦਾ, ਉੱਚਾ ਹੀ ਸਰੀਰੋਂ ਵੀ ਠੀਕ ਸੀ ਤੇ ਉਹਦੀ ਦਾੜੀ ਹਲਕੀ ਹਲਕੀ, ਤੇ ਉਹਨੇ ਚਿੱਟਾ ਕੁੜਤਾ ਪਜਾਮਾ ਪਾਇਆ ਦਾ ਸੀ। ਉਹ ਕੁਛ ਨਹੀਂ ਬੋਲਿਆ, ਉਹਨੇ ਕੁਛ ਨਹੀਂ ਬੋਲਿਆ। ਜਿਹੜੇ ਦੋ ਸੀ ਉਹ ਕਹਿੰਦੇ ਕਿ ਸਾਡੇ ਉਸਤਾਦ ਨੂੰ ਅੱਗੇ ਤੱਕ ਛੱਡ ਆਓ। ਤੇ ਇਹਨੂੰ ਮੈਂ ਕਿਹਾ ਕਿ ਚੱਲ ਇਹਨੂੰ ਛੱਡ ਆਉਂਦੇ ਹਾਂ। ਤੇ ਉਹਨਾਂ ਨੇ ਬੈਗ ਹੀ ਚੱਕੇ ਦਾ ਬਲੈਕ ਕਲਰ ਦਾ, ਆਰਮੀ ਕਲਰ ਦਾ, ਤੇ ਉਹ ਚੱਕਣ ਲੱਗੇ ਤੇ ਉਹਨਾਂ ਵਿੱਚੋਂ ਟੰਨ ਦੀ ਆਵਾਜ਼ ਆਈ, ਟਣਕੇ ਕਰਦਾ ਸੀ ਬੈਗ। ਤੇ ਆਪਾਂ ਡਰ ਗਏ, ਮੈਂ ਕਿਹਾ ਪਤਾ ਨਹੀਂ ਕੌਣ ਹੋਣੇ ਹਨਾ ਇਦਾਂ। ਮੈਂ ਇਹਨੂੰ ਕਿਹਾ, ਮੈਂ ਇਸ਼ਾਰਾ ਮਾਰਿਆ, ਮੈਂ ਕਿਹਾ ਚੱਲ ਚੱਲੀਏ, ਬਹਾਨਾ ਮਾਰਨੇ। ਇਹਨੇ ਕਿਹਾ ਕਿ ਚੱਲ ਚੱਲੀਏ, ਆਪਾਂ ਨਾ ਘਰੋਂ ਪੁੱਛ ਕੇ ਆਉਂਦੇ ਹਾਂ। ਤਾਂ ਆਪਾਂ ਘਰੇ ਚੱਲ ਗਏ ਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਪਿੱਛਾ ਕਰਨੇ ਇਹਨਾਂ ਦਾ, ਕੀ ਪਤਾ ਕੌਣ ਆ ਕੌਣ ਨਹੀਂ। ਤਾਂ ਆਪਾਂ ਜਿੱਦਾਂ ਦੇ ਮਗਰ ਗਏ ਤੇ ਨਾਲ ਹੀ ਭੇੜ ਸੀ ਤੇ ਉੱਧਰ ਨਾ ਜਾੜ ਬੂੜ ਬੜੇ, ਜੰਗਲ ਜੁੰਗਲ ਬੜਾ ਸਾਡੇ, ਤੇ ਉਹ ਮਗਰ ਗਏ ਆਪਾਂ ਤੇ ਉਹ ਨਾਲ ਹੀ ਨਾ ਬਹੁਤ ਜੰਗਲ 'ਚ ਵੜ ਗਏ। ਤਾਂ ਆਪਾਂ ਫਿਰ ਕਿਤੇ ਬੂਟੇ ਚੜ੍ਹ ਕੇ ਦੇਖਣ ਲੱਗੇ ਕਿ ਕਿੱਧਰ ਨੂੰ ਉੱਪਰ ਜਾਂਦੇ, ਕਿੱਧਰ ਨੂੰ ਜਾਂਦੇ, ਪਰ ਉਹ ਲੱਭੇ ਨਹੀਂ ਦੁਬਾਰੇ। ਫਿਰ ਆ ਕੇ ਆਪਾਂ ਸਰਪੰਚਾਂ ਨੂੰ ਦੱਸਿਆ, ਨਾਲ ਇੱਥੇ ਜਿਹੜੇ ਪੈਸਕੋ ਵਾਲੇ ਆ ਪੁਲ ਤੇ, ਉਹਨਾਂ ਨੂੰ ਦੱਸਿਆ। ਫਿਰ ਉਹਨਾਂ ਅੱਗੇ ਅਫਸਰਾਂ ਨੂੰ ਕੀਤਾ ਫੋਨ, ਫਿਰ ਉਹ ਆ ਗਏ। ਫਿਰ ਰਾਤ ਨੂੰ ਇਹਨਾਂ ਨੇ ਸਾਰਾ ਸਰਚ ਕੀਤਾ ਇੱਥੇ ਤੇ ਫਿਰ ਉਹਨੇ ਪੂਰਾ ਏਰੀਆ ਕੀਤਾ। ਹੁਣ ਨਾਲ ਚਲਾਈ ਕਰਦੀ ਸਰਚਿੰਗ ਸਾਡੇ ਪਿੰਡ ਦੀ। ਤਾਂ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ ਕਿ ਜੋ ਵੀ ਜਿੱਦਾਂ ਬੱਚੇ ਬੁੱਚੇ ਬਾਹਰ ਘੁੰਮਦੇ ਆ ਤੇ ਸਾਰੇ ਠੀਕ ਠਾਕ ਰਹਿਣ, ਕਿਤੇ ਇੱਦਾਂ ਹੀ ਕੋਈ ਗੱਲਬਾਤ ਹੋਵੇ ਤਾਂ ਤੁਰੰਤ ਸਾਨੂੰ ਫੋਨ ਕਰਨ, ਸਰਪੰਚਾਂ ਨੂੰ ਦੱਸਣ ਬਸ ਆਹੀ ਚਾਹੁੰਦੇ ਹਾਂ ਜੀ ਅਸੀਂ ਤੇ ਪਿੰਡ।
ਪੁਲਿਸ ਸਰਚ ਕਰਦੀ ਪਈ ਹੁਣ?
ਹਾਂਜੀ, ਚੱਲੇਗਾ ਜੀ ਸਰਚਿੰਗ।
Punjab Roadways contract worker union ਦੇ ਕਾਮੇ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਦੇ ਆ ਰਹੇ ਹਨ, ਪਰ ਕਈ ਮੀਟਿੰਗਾਂ ਹੋਣ ਦੇ ਬਾਵਜੂਦ ਮੰਨੀਆਂ ਗਈਆਂ ਮੰਗਾਂ ਨੂੰ ਸਰਕਾਰ ਵੱਲੋਂ ਪ੍ਰਵਾਨਗੀ ਨਾ ਮਿਲਣ ਤੇ ਪੰਜਾਬ ਰੋਡਵੇਜ ਪਨਬਸ ਅਤੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਚਲਦਿਆਂ ਪਠਾਨਕੋਟ ਬੱਸ ਸਟੈਂਡ ਨੂੰ ਅੱਜ 2 ਘੰਟੇ ਲਈ ਖਾਲੀ ਕਰਵਾਇਆ ਗਿਆ ਤੇ ਸਾਰੀਆਂ ਬੱਸਾਂ ਨੂੰ ਬਾਹਰ ਕੱਢਿਆ ਗਿਆ ਤੇ ਘੰਟੇ ਤੱਕ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ।
ਚੱਕਾ ਜਾਮ ਕੀਤਾ ਗਿਆ, ਕੀ ਮਕਸਦ ਹੈ ਸਰ ਅੱਜ ਦਾ?
ਦੇਖੋ ਜੀ, ਅੱਜ ਦਾ ਸਾਡੇ ਪੂਰੇ ਪੰਜਾਬ ਦੇ ਵਿੱਚ 27 ਡਿਪੂਆਂ ਦੇ ਜਿਹੜੇ 2-2 ਘੰਟੇ ਵਾਸਤੇ ਉਹ ਬੱਸ ਸਟੈਂਡ ਪੰਜਾਬ ਦੇ ਬੰਦ ਕੀਤੇ ਨੇ, ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਪਨਬੱਸ ਦੇ। ਇਹ ਇਸ ਕਰਕੇ ਕੀਤਾ ਗਿਆ ਕਿ 1000 2024 ਮਈ ਨੂੰ 2024 ਨੂੰ ਸਾਡੀ ਇੱਕ ਟਰਾਂਸਪੋਰਟ ਮੁੱਖ ਮੰਤਰੀ ਪੰਜਾਬ ਨਾਲ ਪੈਨਲਿੰਗ ਮੀਟਿੰਗ ਹੋਈ ਜਲੰਧਰ ਵਿਖੇ, ਜਿਹਦੇ ਵਿੱਚ ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ, ਉਹਨਾਂ ਦੀ ਪਾਲਿਸੀ ਵੱਖਰੀ ਬਣਾ ਕੇ ਤੇ ਇਹਨਾਂ ਨੂੰ ਰੈਗੂਲਰ ਕਰੋ। ਤੇ ਅੱਜ ਇੱਕ ਸਾਲ ਬੀਤ ਜਾਣ ਦੇ ਬਾਅਦ ਵੀ ਨਾ ਤਾਂ ਸਾਡੀ ਕੋਈ ਪਾਲਿਸੀ ਬਣਾਈ ਤੇ ਨਾ ਹੀ ਕੋਈ ਇਹਨਾਂ ਦੇ ਸਾਡੇ ਨਾਲ ਜਿਹੜੀਆਂ ਮੰਗ। ਉਸ ਤੋਂ ਬਾਅਦ ਤਿੰਨ ਸਾਡੀਆਂ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਦੇ ਵਿੱਚ ਵੀ ਸਾਨੂੰ ਲਾਰੇ ਦਿੱਤੇ ਆ। ਉਸ ਕਰਕੇ ਇਹਨਾਂ ਨੂੰ ਜਾਣੂ ਕਰਾਉਣ ਵਾਸਤੇ ਅਸੀਂ ਜਿਹੜਾ ਅੱਜ ਉਹ ਧਰਨਾ ਪ੍ਰਦਰਸ਼ਨ ਕੀਤਾ, 2 ਘੰਟੇ ਵਾਸਤੇ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਨੇ।
ਹੋਰ ਕੀ ਕਾਪੀ ਵੀ ਫੂਕੀ ਗਈ, ਕਿਸ ਚੀਜ਼ ਦੀ ਜਿਹੜੀ?
ਵੇਖੋ ਜੀ, ਕਾਪੀਆਂ ਫੂਕੀਆਂ ਵੀ ਜਿਹੜਾ ਇਹਨਾਂ ਨੇ ਬਿੱਲ ਪਾਸ ਕੀਤਾ, ਉਹਦੇ ਵਿੱਚ ਬਿਲਕੁਲ ਕੁਝ ਵੀ ਕਿਸੇ ਨੂੰ ਦਿੱਤਾ ਨਹੀਂ, ਸਿਰਫ ਤੇ ਸਿਰਫ ਇੱਕ ਫ੍ਰੀ ਔਰਤਾਂ ਵਾਸਤੇ ਸਫ਼ਰ ਸਹੂਲਤ ਰੱਖੀ ਆ। ਜਿਹੜੇ ਕੰਮ ਇਹ ਦਿਨ ਰਾਤ ਕੰਮ ਕਰਕੇ, ਆਪਣੀਆਂ ਹੱਡੀਆਂ ਪਸਲੀਆਂ ਤੋੜ ਕੇ, ਆਪਣੀ ਮਿਹਨਤ ਕਰਕੇ ਮਿਹਨਤਕਸ਼ ਲੋਕ ਨੇ, ਉਹਨਾਂ ਦੇ ਵਾਸਤੇ ਕੁਝ ਨਹੀਂ। ਇੱਕ ਪਾਸੇ ਸਰਕਾਰ ਕਹਿੰਦੀ ਸਾਡੇ ਕੋਲ ਪੈਸਾ ਨਹੀਂ, ਰੋਜ਼ ਦਾ ਕਰੋੜਾਂ ਰੁਪਏ ਜਿਹੜਾ ਸਫ਼ਰ ਫ੍ਰੀ ਦਾ ਹੋ ਰਿਹਾ, ਪਰ ਜਿਹੜੇ ਦਿਨ ਰਾਤ ਕੰਮ ਕਰ ਰਹੇ, ਕਾਮੇ ਕਰ ਰਹੇ ਨੇ, ਉਹਨਾਂ ਵਾਸਤੇ ਦੇਣ ਵਾਸਤੇ ਸਰਕਾਰ ਨੂੰ ਕੁਝ ਵੀ ਨਹੀਂ ਹੈਗਾ।
ਜੇ ਨਹੀਂ ਹੁੰਦੀਆਂ ਮੰਗਾਂ ਮੰਨਦੀਆਂ, ਅੱਗੇ ਕੀ ਕਾਰਵਾਈ?
ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਆਉਣ ਵਾਲੀ 7 ਤੇ 8 9 ਤਰੀਕ ਨੂੰ ਸਾਡੀ ਹੜਤਾਲ ਆ ਤੇ 8 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਘਰ ਦੇ ਅਗਾੜੀ ਧਰਨਾ ਦਿੱਤਾ ਜਾਊਗਾ।
ਸਰ, ਧਰਨਾ ਇਸ ਕਰਕੇ ਦੇ ਰਹੇ ਹਾਂ ਕਿ ਸਾਡੇ ਪਿਛਲੇ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ, ਜਿਹੜੀਆਂ ਇਹਨਾਂ ਨੇ ਮੰਨੀਆਂ ਹੋਈਆਂ ਮੰਗਾਂ, ਉਹ ਵੀ ਨਹੀਂ ਸਾਡੀਆਂ ਪੂਰੀਆਂ ਕਰ ਰਹੇ। ਇਸ ਕਰਕੇ ਅਸੀਂ ਇਹ ਜਿਹੜਾ 2 ਘੰਟੇ ਵਾਸਤੇ ਬੱਸ ਸਟੈਂਡ ਬੰਦ ਕੀਤਾ ਹੈ ਔਰ ਆਉਣ ਵਾਲੇ ਸਮੇਂ ਵਿੱਚ ਅਸੀਂ 7, 8, 9 ਦੀ ਹੜਤਾਲ ਕਰਨ ਜਾ ਰਹੇ ਹਾਂ। 8 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਘਰ ਅੱਗੇ ਰੋਸ ਪ੍ਰਦਰਸ਼ਨ ਕਰਾਂਗੇ। ਔਰ ਇਹ ਤਾਂ ਇਸ ਕਰਕੇ ਕੀਤਾ ਗਿਆ ਕਿ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਪਾਉਣ ਜਾ ਰਹੇ ਨੇ, ਕਿਲੋਮੀਟਰ ਸਕੀਮ ਬੱਸਾਂ ਪਾਉਣ ਜਾ ਰਹੇ, ਇਹ ਸਾਡੇ ਮਹਿਕਮੇ ਤੇ ਸਾਡੇ ਵਾਸਤੇ ਬਹੁਤ ਹੀ ਘਾਟੇਮੰਦ ਸੌਦਾ ਹੈ, ਜੋ ਕਿ ਸਾਨੂੰ ਸਾਡੀਆਂ ਬੱਸਾਂ ਵਿੱਚ ਸਵਾਰੀ ਬੈਠੇ ਚਾਹੇ ਨਾ ਬੈਠੇ, ਪਰ ਸਾਨੂੰ ਇਹਨਾਂ ਦਾ ਭੁਗਤਾਨ ਕਰਨੇ ਪੈਣਾ।
ਕੁੱਲ ਕਿੰਨੇ ਮੁਲਾਜ਼ਮ ਜਿਹੜੇ ਕਿ ਅੱਜ ਹੜਤਾਲ ਤੇ ਗਏ ਨੇ?
ਘੱਟੋ ਘੱਟ 4 ਤੋਂ 5 ਹਜ਼ਾਰ ਮੁਲਾਜ਼ਮ ਆ ਜਿਹੜੇ ਇਸ ਵੇਲੇ 2 ਘੰਟੇ ਦੀ ਹੜਤਾਲ ਤੇ ਬੈਠੇ ਨੇ।
ਤੇ ਕਿੰਨਾ ਕੁ ਨੁਕਸਾਨ ਜਿਹੜਾ?
ਨੁਕਸਾਨ ਦੇਖੋ ਜੀ, ਸਾਡੇ ਡੀਪੂ ਦਾ ਹੀ ਲਾ ਲਓ ਕਿ 7 ਕੁ ਲੱਖ ਰੁਪਈਆ ਡੇਲੀ ਦੀ ਆਮਦਨ ਆ ਤੇ ਉਹਦੇ ਹਿਸਾਬ ਨਾਲ
ਵਿਧਾਨ ਸਭਾ ਚੋਣਾਂ 2027 ਵਿੱਚ ਹਾਲੇ ਲੰਮਾ ਸਮਾਂ ਪਿਆ ਹੈ, ਲੇਕਿਨ ਕਾਂਗਰਸ ਪਾਰਟੀ ਵੱਲੋਂ ਹੁਣ ਤੋਂ ਹੀ ਇਹਨਾਂ ਚੋਣਾਂ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਸੇ ਤਹਿਤ ਹੀ ਵਿਧਾਨ ਸਭਾ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਤਲਵੰਡੀ ਚੌਧਰੀਆਂ ਵਿਖੇ ਕਾਂਗਰਸੀ ਪਾਰਟੀ ਵੱਲੋਂ 5 ਅਪ੍ਰੈਲ ਨੂੰ ਪਰਿਵਰਤਨ ਰੈਲੀ ਕੀਤੀ ਜਾ ਰਹੀ ਹੈ ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਾਬਕਾ ਵਿਧਾਇਕ ਨਵਤੇਜ ਸਿੰਘ ਚੀਮਾ ਨੇ ਦੱਸਿਆ ਕਿ ਰੈਲੀ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹਾਜ਼ਰ ਸਨ।
ਇਹ ਜਿਹੜੀ ਕਾਂਗਰਸ ਪਾਰਟੀ ਵੱਲੋਂ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਤਹਿਤ ਸਾਰੇ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਜਿਹੜਾ ਮੁਹਿੰਮ ਸ਼ੁਰੂ ਕੀਤੀ ਗਈ ਆ, ਉਹਦੇ ਤਹਿਤ ਸੁਲਤਾਨਪੁਰ ਲੋਧੀ ਬਲਾਕਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਸ਼ਾਲਾਪੁਰ KS farm ਵਿਖੇ ਪਰਸੋਂ ਨੂੰ ਸ਼ਨੀਵਾਰ 5 ਤਰੀਕ 10:30 ਵਜੇ ਰੱਖਿਆ ਗਿਆ ਆ, ਜਿਹਦੇ 'ਚ ਵਰਕਰਾਂ 'ਚ ਬੜਾ ਵੱਡਾ ਜੋਸ਼ ਆ। ਬੜੇ ਵੱਡੇ ਪੱਧਰ 'ਤੇ ਵਰਕਰ ਉਸ ਜਿਹੜੇ ਪ੍ਰੋਗਰਾਮ 'ਚ ਸ਼ਮੂਲੀਅਤ ਕਰਨਗੇ ਤੇ ਉਸ ਪ੍ਰੋਗਰਾਮ 'ਚ ਸਾਡੇ ਪ੍ਰਧਾਨ ਜਿਹੜੇ ਮਾਨਯੋਗ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਾਡੇ ਜਿਹੜੇ CLP ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ, ਸੁਖਜਿੰਦਰ ਸਿੰਘ ਰੰਧਾਵਾ ਜੀ, ਸਾਡੇ general secretary All India Congress incharge Madhya Pradesh Rajasthan ਤੇ ਸੁਖਪਾਲ ਸਿੰਘ ਖਹਿਰਾ ਜੀ ਜਿਹੜੇ ਸਾਡੇ ਕਿਸਾਨ ਸੈੱਲ ਪੂਰੇ ਇੰਡੀਆ ਦੇ ਪ੍ਰਧਾਨ ਆ, ਤੇ ਹੋਰ ਵੀ ਬਹੁਤ ਸਾਰੇ ਜਿਹੜੇ MLA, ex MLA, MP, ex MP ਤੇ ਸਾਰੇ ਲੀਡਰ ਆ ਰਹੇ ਆ। ਉਹਦੇ ਸੰਬੰਧ ਦੇ ਵਿੱਚ KS farm programme ਰੱਖਿਆ ਤੇ ਮੈਂ ਤੁਹਾਡੇ ਜ਼ਰੀਏ ਵੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਉਹਦੇ ਵਿੱਚ ਪਹੁੰਚਣ ਤੇ ਪਹੁੰਚ ਕੇ ਆਪਣੇ ਲੀਡਰਾਂ ਦੀਆਂ ਜਿਹੜੀਆਂ ਜਿਹੜੇ ਲੀਡਰਾਂ ਦਾ ਹੌਸਲਾ ਵੀ ਵੱਧਦਾ ਇਹਦੇ ਨਾਲ, ਜਦੋਂ ਜ਼ਿਆਦਾ ਵਰਕਰਾਂ ਦਾ ਸ਼ਮੂਲੀਅਤ ਹੁੰਦੀ ਆ ਔਰ ਵਰਕਰਾਂ ਨੂੰ ਵੀ ਜਿਹੜੀਆਂ ਲੀਡਰਾਂ ਦੀ ਜਿਹੜੀਆਂ ਹਦਾਇਤਾਂ, ਲੀਡਰਾਂ ਦੇ ਜਿਹੜੇ ਜੋ ਉਹਦੇ ਵਿੱਚ ਸਪੀਚ ਕਰਨਗੇ, ਜੋ ਬੋਲਣਗੇ, ਜੋ ਪਾਰਟੀ ਦਾ ਅਗਲਾ ਪ੍ਰੋਗਰਾਮ ਆ ਉਹ ਲਾਗੂ ਕਰਨਗੇ, ਉਹ ਘਰ ਘਰ ਪਹੁੰਚਾਉਣਗੇ ਵਰਕਰ।
ਇਹ 27 ਦੀ ਤਿਆਰੀ ਵਜੋਂ ਵੀ ਦੇਖੀ ਜਾ ਰਹੀ ਹੈ।
ਬਿਲਕੁਲ, ਇਹ ਪਾਰਟੀ ਦੀ ਹੁਣ ਤਿਆਰੀ 27 ਤੇ ਆ ਗਈ ਆ, 25 ਲੰਘ ਗਈ ਹਿਸਾਬ ਨਾਲ, ਇੱਕ ਸਾਲ ਰਹਿ ਗਿਆ ਉਹਦੇ ਵਿੱਚ। ਤੇ ਜਿਹੜਾ ਪਾਰਟੀ ਤਿਆਰੀਆਂ ਆਪਣੀਆਂ ਕਰਨ ਦੇ ਵਿੱਚ ਜਿਹੜੇ ਪ੍ਰੋਗਰਾਮ ਆ ਕੋਈ ਨਾ ਕੋਈ ਲਾਂਚ ਕਰਦੇ ਆ ਔਰ ਤਿਆਰੀ ਆ ਪਾਰਟੀ, ਕਾਂਗਰਸ ਪਾਰਟੀ ਜਿਹੜੀ ਆ ਉਹ ਵੱਡੇ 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 ਪੱਧਰ ਤੇ ਕਰ ਰਹੀ ਹੈ।
ਤਾਂ ਏਜੰਡਾ ਕੀ ਹੈ ਮੇਨ ਰੈਲੀ ਦਾ?
ਏਜੰਡਾ ਇਹਦਾ ਵੀ ਬਲਾਕਾਂ ਤੱਕ ਜਿਹੜਾ ਜਾਣਾ, ਬਲਾਕਾਂ ਤੋਂ ਅਗਾਂਹ ਜਿਹੜਾ ਬੂਥਾਂ ਤੱਕ ਜਾਣਾ ਤੇ ਉੱਥੇ ਵਰਕਰ ਨੂੰ ਆਪਣੇ ਨੂੰ ਤਕੜਾ ਕਰਨਾ ਤੇ ਜਿਹੜੇ ਬੂਥ ਵਾਈਜ਼ ਜਿਹੜੇ ਬੰਦੇ ਆ ਉਹਨਾਂ ਨੂੰ ਆਪਣੀ ਪਾਰਟੀ ਦਾ ਪ੍ਰੋਗਰਾਮ ਦੇਣਾ ਤੇ ਉਹ ਬੂਥ ਤੇ ਲੈ ਕੇ ਘਰ ਘਰ ਜਿਹੜਾ ਪ੍ਰੋਗਰਾਮ ਪਹੁੰਚਾਉਣਗੇ।
ਤਾਂ 22 ਤੋਂ ਬਾਅਦ ਤੁਹਾਡੀ ਵੀ ਇੱਕ ਸਿਆਸੀ ਪਰਖ ਆ ਨਵੇਂ ਸਿਰੇ, ਤਾਂ ਇਹਦੇ ਲਈ ਕਿੱਦਾਂ ਤੁਸੀਂ ਪਹੁੰਚ ਕਰ ਰਹੇ ਹੋ ਵਰਕਰ ਤੱਕ?
ਦੇਖੋ, ਵਰਕਰਾਂ ਦੇ ਨਾਲ ਪੂਰਾ ਰਾਬਤਾ ਜਿਹੜਾ ਹੈਗਾ ਸਾਰਿਆਂ ਨਾਲ ਔਰ ਵਰਕਰ ਉਦੋਂ ਤੁਹਾਨੂੰ ਪਤਾ ਲੱਗ ਹੀ ਜਾਣਾ, ਵਰਕਰ ਜਿਹੜੇ ਆ ਵੱਧ ਤੋਂ ਵੱਧ ਸ਼ਮੂਲੀਅਤ ਕਰਨਗੇ ਜਿਹੜਾ ਪਾਰਟੀ ਦੀ ਇਸ ਪ੍ਰੋਗਰਾਮ ਦੇ ਵਿੱਚ। ਤੇ ਵਰਕਰ ਜਿਹੜੇ ਕਾਂਗਰਸ ਪਾਰਟੀ ਦਾ ਜਿਹੜਾ ਇਹ ਗੜ੍ਹ ਬਣਾ ਦਿੱਤਾ ਸੀਗਾ, ਤੇ ਚਲੋ ਹਾਰਨ ਜਿੱਤਣ ਬਣਿਆ ਆ, ਕੋਈ ਇਹੋ ਜਿਹੀ ਗੱਲ ਨਹੀਂ। ਜੇ 10 ਸਾਲ ਲਗਾਤਾਰ ਮੈਨੂੰ ਲੋਕਾਂ ਨੇ ਜਿਤਾਇਆ ਤੇ ਫਿਰ ਕੀ ਗੱਲ ਆ, ਜੇ ਵੱਡੇ ਵੱਡੇ ਹਾਰ ਗਿਆ ਉੱਥੇ ਹਾਰਨ ਦਾ ਤਾਂ ਕੋਈ ਨਹੀਂ, ਗਾਂਹ ਫਿਰ ਲੜਾਈ ਜਿਹੜੀ ਆ ਉਹ ਪਾਰਟੀ ਵੱਲੋਂ ਲੜਾਂਗੇ ਤੇ ਜਿੱਤਾਂਗੇ।
ਕੋਈ ਮੈਸੇਜ ਲੋਕਾਂ ਵਾਸਤੇ?
ਲੋਕਾਂ ਲਈ ਇਹੀ ਮੈਸੇਜ ਆ ਵੀ ਸ਼ਨੀਵਾਰ ਨੂੰ 5 ਤਰੀਕ ਨੂੰ 10:30 ਵਜੇ ਸ਼ਾਲਾਪੁਰ KS farm 'ਚ ਵੱਧ ਤੋਂ ਵੱਧ ਪਹੁੰਚੋ ਤੇ ਪਹੁੰਚ ਕੇ ਆਪਾਂ ਆਪਣੇ ਲੀਡਰਾਂ ਦਾ ਜਿਹੜਾ ਉਹਨਾਂ ਦੇ ਵਿਚਾਰ ਸੁਣੀਏ ਤੇ ਮੈਸੇਜ ਜਿਹੜਾ ਘਰ ਘਰ ਪਹੁੰਚਾਈਏ।
ਕਪੂਰਥਲਾ ਦੇ ਸੁਲਤਾਨਪੁਰ ਲੋਧੀ ਦੇ ਅਗਾਂਹ ਵਧੂ ਕਿਸਾਨਾਂ ਨੇ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਕੁਮਾਰ ਪੰਚਾਲ ਅਤੇ ਖੇਤੀਬਾੜੀ ਵਿਭਾਗ ਕਪੂਰਥਲਾ ਦੇ ਅਧਿਕਾਰੀਆਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਮ ਇੱਕ ਮੰਗ ਪੱਤਰ ਸੌਂਪਦੇ ਹੋਏ ਮੰਗ ਕੀਤੀ ਹੈ ਕਿ ਸੁਲਤਾਨਪੁਰ ਲੋਧੀ ਇਲਾਕੇ ਦੇ ਸਬਜ਼ੀ ਉਤਪਾਦਕ ਕਿਸਾਨਾਂ ਨੂੰ ਝੋਨੇ ਦੀਆਂ ਹਾਈਬ੍ਰਿਡ ਕਿਸਮਾਂ ਬੀਜਣ ਦੀ ਇਜਾਜ਼ਤ ਦਿੱਤੀ ਜਾਵੇ। ਕਿਸਾਨਾਂ ਨੇ ਕਿਹਾ ਹੈ ਕਿ ਅਸੀਂ 20 ਸਾਲ ਤੋਂ ਵੱਧ ਸਮੇਂ ਤੋਂ ਝੋਨੇ ਦੀ ਕਾਸ਼ਤ ਕਰ ਰਹੇ ਹਾਂ ਤੇ ਇਹਨਾਂ ਸਾਲਾਂ ਦੌਰਾਨ ਝੋਨੇ ਦੀਆਂ ਬਹੁਤ ਸਾਰੀਆਂ ਕਿਸਮਾਂ ਦੀ ਪਰਖ ਕੀਤੀ ਗਈ ਹੈ, ਪਰ ਪਿਛਲੇ 2 ਸਾਲਾਂ ਤੋਂ ਅਸੀਂ ਹਾਈਬ੍ਰਿਡ ਸਾਵਾ 7501 ਦੀ ਬਿਜਾਈ ਕਰ ਰਹੇ ਹਾਂ, ਜਿਸ ਦਾ ਝਾੜ 35-40 ਕੁਇੰਟਲ ਪ੍ਰਤੀ ਏਕੜ ਤੱਕ ਹੈ, ਜੋ ਕਿ ਕਿਸੇ ਵੀ ਹੋਰ ਕਿਸਮਾਂ ਨਾਲੋਂ 5-6 ਕੁਇੰਟਲ ਵੱਧ ਹੈ।
ਮੇਰਾ ਨਾਮ ਕੇਹਰ ਸਿੰਘ ਜੀ, ਪਿੰਡ ਸਰਾਏ ਜੱਟਾਂ, ਸੁਲਤਾਨ।
ਸਰ, ਕੀ ਜਿਹੜਾ ਸਰਕਾਰ ਨੇ ਐਲਾਨ ਕੀਤਾ ਹੈਗਾ ਕਿ ਅਸੀਂ ਹਾਈਬ੍ਰਿਡ ਝੋਨਾ ਲਾਉਣ ਜ਼ਿਮੀਂਦਾਰ, ਤਾਂ ਤੁਹਾਨੂੰ ਕੀ ਉਹਦੇ ਵਿੱਚ ਲੋੜ ਹੈਗਾ?
ਦੇਖੋ ਜੀ, ਇਹ ਜਿਹੜਾ ਸਾਡਾ ਏਰੀਆ ਟੋਟਲ ਸਬਜ਼ੀ ਦਾ ਏਰੀਆ ਜੀ। ਇਹ ਜੇ ਇੱਥੇ ਹਾਈਬ੍ਰਿਡ ਝੋਨਾ ਬੈਨ ਕਰ ਦਿੱਤਾ ਤੇ ਗਾਂਹ ਸਾਡੇ ਆਉਣ ਵਾਲੇ ਸਮੇਂ 'ਚ ਸਬਜ਼ੀ ਸੁਲਤਾਨਪੁਰ ਏਰੀਆ 'ਚੋਂ ਬੰਦ ਹੋ ਜਾਊਗੀ, ਕਿਉਂਕਿ ਸਾਡੇ ਕੋਲ ਇੱਕੋ ਇੱਕ ਵੈਰਾਈਟੀ ਆ ਇਹ ਹਾਈਬ੍ਰਿਡ, ਜਿਹੜੀ ਘੱਟ ਸਮੇਂ ਦੇ ਵਿੱਚ ਵੱਧ ਪੈਦਾਵਾਰ ਦਿੰਦੀ ਆ ਤੇ ਪਾਣੀ ਦੀ ਬਚਤ ਹੁੰਦੀ ਆ, ਇਹਦੀ ਪਰਾਲੀ ਸਾਂਭਣੀ ਵੀ ਸਾਨੂੰ ਸੌਖੀ ਆ। ਇਸ ਕਰਕੇ ਅਸੀਂ ਇਹ ਝੋਨੇ ਨੂੰ ਲਾਉਣੇ ਚਾਹੁੰਦੇ ਹਾਂ ਜੀ।
ਤਾਂ ਇਹਦਾ ਕੋਈ ਬਦਲ ਨਹੀਂ ਹੈਗਾ ਤੁਹਾਡੇ ਕੋਲ ਹੋਰ ਕੋਈ ਜਿਹੜੀ ਵਾਰ?
ਕੋਈ ਬਦਲ ਨਹੀਂਗਾ ਜੀ। ਜੇ ਹੋਰ ਕੋਈ ਵੈਰਾਈਟੀ ਅਗੇਤੀ ਲਾਉਂਦੇ, ਉਹਦਾ ਝਾੜ ਬਿਲਕੁਲ 20 ਤੋਂ 22 25 ਕੁਇੰਟਲ ਤੱਕ ਰਹਿ ਜਾਂਦਾ। ਇਹਦਾ ਜਿਹੜਾ ਝਾੜ ਆ, ਇਹ ਸਾਨੂੰ 30 ਤੋਂ ਪਲੱਸ 35 40 ਦੇ ਵਿੱਚ ਇਹਦਾ ਝਾੜ ਸਾਨੂੰ ਮਿਲਦਾ ਜੀ।
ਤਾਂ ਪਰ ਸਰਕਾਰ ਦਾ ਆਪਣਾ ਉਹਨਾਂ ਦਾ ਤਰਕ ਹੈਗਾ ਕਿ ਹਾਈਬ੍ਰਿਡ ਦੇ ਨਾਲ ਅੱਗੇ ਵੇਚਣ 'ਚ ਪ੍ਰੋਬਲਮ ਆਉਂਦੀ ਹੈ।
ਦੇਖੋ, ਇਹ ਤਾਂ ਹੁਣ ਸਰਕਾਰ ਹੁਣ ਇਸ ਚੀਜ਼ ਨੂੰ ਕਲੀਅਰ ਕਰੇ, ਅਸੀਂ ਤਾਂ ਇਹ ਦੱਸ ਹੀ ਸਕਦੇ ਹਾਂ ਜੀ। ਇਹ ਜਿਹੜੀਆਂ ਵੈਰਾਈਟੀਆਂ ਇਹ ਜਿਹੜੀਆਂ ਇਹ ਪਾਣੀ ਘੱਟ ਲੈਂਦੀਆਂ, ਇਹਦੀ ਪਰਾਲੀ ਸਾਂਭਣ 'ਚ ਅਸੀਂ ਜਾਂ ਸਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਤੇ ਬਾਕੀ ਪੈਦਾਵਾਰ ਵੱਧ ਆ ਜੀ, ਯੂਰੀਆ ਘੱਟ ਪੈਂਦੀ ਆ ਜੀ, ਪਾਣੀ ਦੀ ਬਚਤ ਹੁੰਦੀ ਆ ਜੀ।
ਤਾਂ ਇਹ ਸਾਰਾ ਮਸਲਾ ਤੁਸੀਂ ਪਹੁੰਚਾਇਆ ਸਰਕਾਰ ਤੱਕ?
ਹਾਂਜੀ, ਅੱਜ ਅਸੀਂ ਡੀਸੀ ਸਾਹਿਬ ਦੇ ਮੰਗ ਪੱਤਰ ਦੇ ਕੇ ਆਏ ਆ ਜੀ ਤੇ ਇੱਥੇ ਚੀਫ ਸਾਹਿਬ ਦੇ ਵੀ ਅਸੀਂ ਇੱਥੇ ਮਿਲਦੇ ਆ ਜੀ ਉਹਨਾਂ ਨੂੰ, ਹੁਣ ਉਹਨਾਂ ਨਾਲ ਬਹਿ ਕੇ ਗੱਲਬਾਤ ਕਰਦੇ ਆ ਜੀ, ਉਹਦੇ ਬਾਰੇ ਧਿਆਨ ਚ ਲਿਆਉਂਦੇ ਆ ਉਹਨਾਂ ਦੇ।
ਇਹ ਕਿੰਨਾ ਕੁ ਏਰੀਆ ਇਹ ਵੈਰਾਈਟੀਆਂ ਬੀਜਦਾ ਪੰਜਾਬ 'ਚ ਤੁਹਾਡੇ ਹਿਸਾਬ ਨਾਲ?
ਇਹ ਸਾਡਾ ਜੀ ਜ਼ਿਲ੍ਹਾ ਕਪੂਰਥਲਾ ਤਕਰੀਬਨ ਸਾਰਾ ਇਸੇ ਹਮ ਤੇ ਇਸ ਇੱਥੇ।
ਜਿਹੜੇ ਸਬਜ਼ੀ ਵਾਲੇ ਆ?
ਹਾਂਜੀ, ਸਬਜ਼ੀ ਦਾ ਜਿਹੜਾ ਮੇਨ ਘਰ ਆ ਜੀ ਇਹ ਜ਼ਿਲ੍ਹਾ ਕਪੂਰਥਲਾ ਸੁਲਤਾਨਪੁਰ ਲੋਧੀ। ਇਹ ਸਬਜ਼ੀ ਜਿਹੜੀ ਆ ਇੱਥੋਂ ਸਾਰੀ ਸਬਜ਼ੀ ਜਾਂਦੀ ਆ ਜੀ ਬਾਹਰਲੀਆਂ ਸਟੇਟਾਂ 'ਚ ਜਿੱਥੇ ਵੀ ਜਾਂਦੀ ਹੈ।
ਅਸੀਂ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ, ਜਿਹੜਾ ਹਾਈਬ੍ਰਿਡ ਝੋਨੇ ਦਾ ਪੰਜਾਬ ਸਰਕਾਰ ਕਹਿ ਰਹੀ ਆ ਵੀ ਬੈਨ ਕਰਨਾ ਇਹਨੂੰ। ਉਹ ਵੈਰਾਈਟੀ ਸਬਜ਼ੀ ਜਿਹੜੇ ਸਬਜ਼ੀ ਕਾਸ਼ਤਕਾਰ ਕਰਦੇ ਆ ਜਿਹੜੇ ਸ਼ਾਰਟ ਟਾਈਮ ਲਈ, ਉਹ ਵੈਰਾਈਟੀ ਵਧੀਆ ਵਾ। ਹੋਰ ਕੋਈ ਉਹਦਾ ਬਦਲ ਕੋਈ ਏਡਾ ਜ਼ਿਆਦਾ ਝੋਨੇ ਵਿੱਚ ਹੈ ਨਹੀਂਗਾ।
ਇਸ ਕਰਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਅੱਜ ਦੇ ਕੇ ਆਏ।
ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਵੈਰਾਈਟੀ ਲਾਉਂਦਿਆਂ ਨੂੰ?
ਸਾਨੂੰ ਵਾਹਵਾ ਸਾਲ ਹੋ ਗਿਆ ਜੀ, ਜਦੋਂ ਦਾ ਪਹਿਲਾਂ ਹੋਰ ਵੈਰਾਈਟੀ ਆਉਂਦੀ ਸੀ ਇੱਕ ਹਾਈਬ੍ਰਿਡ ਦੇ ਵਿੱਚ, ਹੁਣ ਵਾਹਵਾ ਸਾਲ ਹੋ ਗਿਆ ਸਾਨੂੰ 8-10 ਸਾਲ ਤੋਂ ਅਸੀਂ ਇਹ 7301, 7501, ਪਹਿਲਾਂ ਇਹਨਾਂ ਦਾ ਸਾਵਾ ਵਾਲਿਆਂ ਦਾ ਸਾਵਾ 34 ਵੀ ਆਉਂਦਾ ਸੀ, ਉਹ ਵੀ ਲਾਉਂਦੇ ਸੀ।
ਤਾਂ ਇਹ ਸਿਫਾਰਿਸ਼ ਕਰਦਾ ਮਹਿਕਮਾ ਇਹ ਵੈਰਾਈਟੀ ਨੂੰ?
ਨਹੀਂ, ਮਹਿਕਮਾ ਤਾਂ ਨਹੀਂ ਇਹਨੂੰ ਸਿਫਾਰਿਸ਼ ਕਰਦਾ, ਕਿਉਂਕਿ ਪ੍ਰਾਈਵੇਟ ਕੰਪਨੀਆਂ ਤੋਂ ਸੀਡ ਤਿਆਰ ਕਰਦੀਆਂ ਨਾ, ਤੇ ਪਰ ਮਹਿਕਮੇ ਦਾ ਪੰਜਾਬ ਸਰਕਾਰ ਵੱਲੋਂ ਵੀ ਚਲੋ ਜਿਹੜਾ PR 126 ਆ, ਜੇ ਉਹਨੂੰ ਅਗੇਤਾ ਲਾਉਂਦੇ ਆ ਉਸ ਝੋਨੇ ਨੂੰ, ਉਹਦਾ ਝਾੜ ਘੱਟ ਜਾਂਦਾ ਜੀ।
ਇਹ ਤੁਹਾਡੇ ਲਈ ਫਾਇਦੇਮੰਦ ਹੈ ਜ਼ਿਮੀਂਦਾਰ।
ਹਾਂਜੀ, ਜ਼ਿਮੀਂਦਾਰਾਂ ਲਈ ਫਾਇਦੇਮੰਦ ਆ।
ਪੰਜਾਬ ਟੈਕਨੀਕਲ ਯੂਨੀਵਰਸਿਟੀ ਨਾਲ ਟੀਚਿੰਗ EMPLOYEES association ਰਜ ਵੱਲੋਂ ਯੂਨੀਵਰਸਿਟੀ ਦੇ ਮੇਨ ਗੇਟ ਉੱਪਰ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਤੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਨੂੰ ਸੰਬੋਧਨ ਕਰਦੇ ਹੋਏ ਐਸੋਸੀਏਸ਼ਨ ਦੇ ਪ੍ਰਧਾਨ ਸੁਖਿੰਦਰ ਸਿੰਘ ਨੇ ਦੱਸਿਆ ਕਿ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਮੁਲਾਜ਼ਮਾਂ ਨਾਲ ਬਹੁਤ ਧੱਕਾ ਕੀਤਾ ਜਾ ਰਿਹਾ ਹੈ। ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਇੱਕ ਅਦਾਰੇ ਵਿੱਚ ਰੂਲ ਚਲਾਏ ਜਾ ਰਹੇ ਹਨ। ਮੁਲਾਜ਼ਮ ਲੰਬੇ ਸਮੇਂ ਤੋਂ ਆਪਣੀ ਡਿਮਾਂਡ ਯੂਨੀਵਰਸਿਟੀ ਪ੍ਰਸ਼ਾਸਨ ਕੋਲ ਰੱਖਦੇ ਆ ਰਹੇ ਹਨ, ਪਰ ਉਹਨਾਂ ਦੇ ਬਣਦੇ ਹੱਕ ਅਜੇ ਤੱਕ ਨਹੀਂ ਦਿੱਤੇ।
ਮਾਮਲਾ ਸਾਡਾ ਕੋਈ ਨਵਾਂ ਨਹੀਂ ਹੈਗਾ ਤੇ ਅਸੀਂ ਮਾਮਲਾ ਪਹਿਲਾਂ ਵੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਹੋਇਆ ਤੇ ਉਹਨਾਂ ਦੁਆਰਾ ਸਾਨੂੰ ਜਦੋਂ ਪਿਛਲੀ ਵਾਰ ਅਸੀਂ ਲਾਇਆ ਸੀ ਧਰਨਾ ਤੇ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਕੇ ਟੇਬਲ ਟਾਕ ਕੀਤੀ ਸੀ, ਪੈਨਲ ਮੀਟਿੰਗ ਕੀਤੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਵੀ ਅਸੀਂ ਤੁਹਾਡੇ ਸਾਰੇ ਮਸਲੇ ਆ ਜਿਹੜੇ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਹੱਲ ਕਰ ਦਾਂਗੇ। ਪਰ ਇੱਕ ਮਹੀਨਾ ਬੀਤਣ ਤੋਂ ਬਾਅਦ ਵੀ 15 ਦਿਨ ਬੀਤ ਗਏ ਤੇ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਤੇ ਕੱਲ ਇੱਕ ਫਿਰ ਮੀਟਿੰਗ ਹੋਈ ਸੀਗੀ ਵੀਸੀ ਸਾਹਿਬ ਦੇ ਨਾਲ, ਪ੍ਰਸ਼ਾਸਨ ਦੇ ਨਾਲ, ਤੇ ਉਹਨਾਂ ਦੇ ਵਿੱਚ ਅਸੀਂ ਆਪਣੀਆਂ ਮੰਗਾਂ ਰੱਖੀਆਂ, ਪਰ ਉਹ ਉਹਨਾਂ ਮੰਗਾਂ ਨੂੰ ਦੁਬਾਰਾ ਦੁਬਾਰਾ ਬੋਰਡ 'ਚ ਲੈ ਕੇ ਜਾਣ ਨੂੰ ਕਹਿ ਰਹੇ ਨੇ, ਜਿਨ੍ਹਾਂ ਦੀ ਕੋਈ ਲੋੜ ਨਹੀਂ ਹੈ। ਕਿਉਂਕਿ ਜੋ ਚੀਜ਼ਾਂ ਸਾਡੇ ਇੱਕ ਸਾਡੀ ਨੋਸ਼ਨਲ ਇੰਕਰੀਮੈਂਟ ਕੱਟੀ ਗਈ ਸੀ, ਉਹ ਬੋਰਡ ਦੇ ਕਹਿਣ ਤੇ ਤਾਂ ਕੱਟੀ ਨਹੀਂ ਗਈ। ਜੋ ਦੁਬਾਰਾ ਲਗਾਉਣੀ ਹੈ ਤਾਂ ਉਹਦੇ 'ਚ ਬੋਰਡ ਦੀ ਜ਼ਰੂਰਤ ਨਹੀਂ ਹੈਗੀ। ਜੋ ਬੋਰਡ ਨੇ ਪਾਸ ਕੀਤਾ ਹੋਇਆ ਵਾ 5 ਸਾਲ ਦੀ ਸਰਵਿਸ ਦੇ ਅਕੋਰਡਿੰਗ ਅਗਲਾ ਪੇ ਸਕੇਲ, ਉਹ ਸਾਨੂੰ ਦਿੱਤਾ ਜਾਵੇ। ਜੇ ਬੋਰਡ ਦੇ ਅਕੋਰਡਿੰਗ ਚੱਲਣਾ ਵਾ, ਬੋਰਡ ਦੇ ਅਕੋਰਡਿੰਗ ਬਾਕੀਆਂ ਨੂੰ ਦਿੱਤਾ। ਬਾਕੀ ਇਹ category teaching, non teaching staff ਨੂੰ 5 ਸਾਲ ਦੀ ਸਰਵਿਸ ਨੂੰ ਦੇਖਦੇ ਹੋਏ ਉਹਨਾਂ ਨੂੰ ਅਗਲਾ ਪੇ ਸਕੇਲ ਦਿੱਤੇ ਨੇ, ਅਗਲੀਆਂ ਪਲੇਸਮੈਂਟਸ ਦੇ ਦਿੱਤੀਆਂ ਨੇ। ਸਾਨੂੰ ਕਿਉਂ ਨਹੀਂ ਦਿੱਤੀਆਂ ਗਈਆਂ? ਸਾਨੂੰ 15 ਸਾਲ ਤੋਂ ਉੱਪਰ ਹੋ ਗਏ। ਸਾਨੂੰ 2013 ਦੇ ਅਸੀਂ ਪ੍ਰਮੋਟ ਹੋਏ ਹੋਏ ਆ, ਇੰਨਾ ਇੰਨਾ ਟਾਈਮ ਹੋ ਗਿਆ। ਯਾਨੀ ਕਿ ਇਹ ਸਾਰਾ ਸਟਾਫ ਬੈਕਬੋਨ ਆ ਯੂਨੀਵਰਸਿਟੀ ਦੀ ਜਿਹੜਾ ਕੰਮ ਕਰਦੇ ਆ, ਤੇ ਉਹਨਾਂ ਨੂੰ ਆਪਦੇ ਹੱਕ ਲੈਣ ਦੇ ਲਈ ਇੱਦਾਂ ਸੜਕ ਤੇ ਆਉਣਾ ਪਵੇ ਤਾਂ ਬਹੁਤ ਮਾੜੀ ਗੱਲ ਆ। ਅਸੀਂ ਬਹੁਤ ਹੀ ਬੇਵਸ ਹੋ ਕੇ ਇੱਥੇ ਤੱਕ ਆਏ ਆ, ਸਾਡਾ ਕੋਈ ਮਨ ਨਹੀਂ ਕਰਦਾ ਇੱਥੇ ਤੱਕ ਇਹ ਬਾਹਰ ਬੈਠ ਕੇ।
ਇਹ ਸਰ, ਅੱਗੇ ਤੁਸੀਂ ਲੰਚ ਤੇ ਪ੍ਰੋਗਰਾਮ ਕਰਦੇ ਸੀ, ਅੱਜ ਪੂਰੇ ਦਿਨ ਦਾ ਪ੍ਰੋਗਰਾਮ?
ਨਹੀਂ, ਅੱਜ ਸਾਡਾ ਅੱਧੇ ਦਿਨ ਦਾ ਜੀ।
ਅੱਜ ਅੱਧੇ ਦਿਨ।
ਹਾਂ, ਉਹ 2, 2, 3 ਤੇ 4 ਤਰੀਕ ਨੂੰ ਹਾਫ ਡੇ ਆ ਸਾਡਾ। ਤੇ
ਜਿਹੜਾ ਉਹ ਵੀਸੀ ਨੇ ਬਿਨਾਂ ਬੋਰਡ ਦੀ ਫਰਮਾਨਗੀ ਤੋਂ ਕਰੇ, ਉਹ ਰੱਦ।
ਬਿਨਾਂ ਜਦੋਂ ਵੀਸੀ ਸਾਹਿਬ ਨਾਲ ਕੱਲ੍ਹ ਗੱਲ ਹੋਈ, ਕੁਝ ਪ੍ਰੋਗਰਾਮ ਨੇ ਜੋ ਕੁਝ ਅਪਰੂਵਲਸ ਨੇ ਜੋ ਵੀਸੀ ਸਾਹਿਬ ਨੇ ਬਿਨਾਂ ਬੋਰਡ ਦੀ ਅਪਰੂਵਲ ਤੋਂ ਵੀ ਦਿੱਤੀਆਂ ਨੇ। ਸਾਡੇ ਵਾਰੀ ਬੋਰਡ ਆ ਜਾਂਦਾ ਪੰਜਾਬ ਸਰਕਾਰ ਆ ਜਾਂਦੀ ਆ। ਸਾਡਾ ਪੰਜਾਬ ਸਰਕਾਰ ਦੇ ਅਕੋਰਡਿੰਗ ਵੀ ਜੇ ਅਸੀਂ ਚੱਲੀਏ ਤਾਂ ਸਾਡੀ 120 ਪੋਸਟਾਂ ਤੇ 200 ਕਲਰਕ ਦੀਆਂ ਪੋਸਟਾਂ ਸਾਡੀਆਂ ਬੋਰਡ ਨੇ ਪਾਸ ਕੀਤੀਆਂ ਹੋਈਆਂ ਨੇ, ਸਾਨੂੰ ਉਹ ਦੇ ਦਿਓ, ਉਹ ਵੀ ਨਹੀਂ ਦੇ ਰਹੇ। ਜੇ ਬੋਰਡ ਮੰਗਦੇ ਆ, ਜੇ ਬੋਰਡ ਨੂੰ ਮੰਨਦੇ ਆ ਵੀ ਤੁਹਾਡੇ ਤੇ ਪੰਜਾਬ ਗਵਰਨਮੈਂਟ ਨਹੀਂ ਲੱਗਦੀ, ਬੋਰਡ ਲੱਗਦੀ, ਫਿਰ ਬੋਰਡ ਨੇ 5 ਸਾਲ ਦਾ ਤਜਰਬਾ ਦੇ ਕੇ ਅਗਲਾ ਹਾਇਰ ਸਕੇਲ ਦਿੱਤਾ ਹੈ, ਕਿਹਾ ਹੋਇਆ, ਉਹ ਨਹੀਂ ਦਿੱਤਾ। 7th CP ਜੋ UGC ਦਾ ਹੈਗਾ ਵਾ, ਉਹ ਇੱਥੇ A category teaching non teaching staff ਨੂੰ ਦਿੱਤਾ ਵਾ, ਉਹ ਬੋਰਡ ਦੀ ਅਪਰੂਵਲ ਨਾਲ ਥੋੜ੍ਹੀ ਦਿੱਤਾ, ਉਹ ਵੀ ਸਾਹਿਬ ਨੇ ਆਪਣੀ ਅਪਰੂਵਲ ਨਾਲ ਦਿੱਤਾ ਵਾ, ਬੋਰਡ 'ਚ ਬਾਅਦ ਚੋਂ ਲੈ ਕੇ ਜਾਣਗੇ। ਸਾਡੀ ਇਹੀ ਡਿਮਾਂਡ ਆ ਵੀ ਜੋ ਸਾਡੇ ਮੈਟਰ ਨੇ ਉਹ ਵੀ ਸਾਡੇ ਇੱਥੇ ਹੱਲ ਕਰਕੇ ਜੇ ਬੋਰਡ 'ਚ ਲੈ ਕੇ ਜਾਣੇ ਬਾਅਦ 'ਚੋਂ ਲੈ ਕੇ ਚੱਲ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਕੋਈ ਸਰਕਾਰ ਲੈਵਲ ਤੇ ਨਹੀਂ ਤੁਹਾਡੀ ਗੱਲ ਹੋਈ?
ਸਰਕਾਰ ਲੈਵਲ ਤੇ ਜੀ ਅਸੀਂ ਹੁਣ ਪਹੁੰਚ ਕਰਾਂਗੇ। ਸਾਡੀ ਹੁਣ ਇੱਥੇ ਬਣ ਕੀ ਇਹ ਲੱਗ ਰਿਹਾ ਕਿ ਵੀ ਕੋਈ ਸੁਣਵਾਈ ਨਹੀਂ ਹੋ ਰਹੀ, ਤਾਂ ਅਸੀਂ ਸਰਕਾਰ ਲੈਵਲ ਤੇ ਵੀ ਕਰਾਂਗੇ। ਸੁਣਵਾਈ ਹੋ ਰਹੀ ਹੈ ਪਰ ਕੋਈ ਨਤੀਜਾ ਨਹੀਂ ਨਿਕਲ ਰਿਹਾ। ਜਦੋਂ ਅਸੀਂ ਜਾਂਦੇ, ਇਹ ਨਹੀਂ ਹੈ ਕਿ ਵੀ ਟਾਈਮ ਨਹੀਂ ਹੁੰਦਾ, ਮਿਲਦਾ ਵਾ, ਠੀਕ ਹੈ, ਗੱਲਬਾਤ ਹੁੰਦੀ ਹੈ, ਸੁਖਾਵੇਂ ਮਾਹੌਲ 'ਚ ਹੁੰਦੀ ਹੈ, ਪਰ ਕੋਈ ਸਿੱਟਾ ਨਹੀਂ ਨਿਕਲਦਾ। ਮੁਲਾਜ਼ਮ ਸਿੱਟਾ ਚਾਹੁੰਦੇ ਆ ਕਿ ਸਾਡਾ ਜੋ ਕੰਮ ਰੁਕੇ ਹੋਏ ਨੇ, ਜੋ ਇਮੀਡੀਏਟ ਹੋ ਸਕਦੇ ਆ।
ਇਹ ਤੁਹਾਡੇ ਮਸਲੇ ਵੀਸੀ ਲੈਵਲ ਦੇ ਜਾਂ ਸਰਕਾਰ ਲੈਵਲ ਦੇ?
ਹੁਣ ਸਾਡੇ ਮਸਲੇ ਵੀਸੀ ਸਾਹਿਬ ਲੈਵਲ ਤੇ, ਵੀਸੀ ਲੈਵਲ ਦੇ, ਵੀਸੀ ਲੈਵਲ ਤੇ ਬੋਰਡ ਲੈਵਲ ਦੇ ਆ, ਤੇ ਬੋਰਡ ਨੇ ਵੀਸੀ ਸਾਹਿਬ ਨੂੰ ਅਥਰਾਈਜ਼ ਕੀਤਾ ਹੋਇਆ ਵਾ BCD category ਵਾਸਤੇ ਕਿ ਇਹ ਇਹਨਾਂ ਦੇ ਮਸਲੇ ਨੇ ਜਿਹੜੇ ਉਹ ਹੱਲ ਕਰ ਸਕਦੇ।
ਤਾਂ ਹੁਣ ਤੁਹਾਡੀ ਕੀ ਅੱਗੇ ਮੰਗ ਹੈਗੀ ਹੈ?
ਮੰਗ ਤਾਂ ਸਾਡੀ ਸਰ ਇਹੀ ਹੈ ਕਿ ਜੋ ਸਾਡੇ ਇੱਕ ਨੋਸ਼ਨਲ ਇਨਕਰੀਮੈਂਟ ਕੱਟੀ ਹੋਈ ਆ ਸਾਡੀ ਉਹ, ਤੇ ਪ੍ਰੋਮੋਸ਼ਨਸ ਸਾਰਿਆਂ ਦੀ ਪੈਂਡਿੰਗ ਪਈਆਂ ਨੇ, ਸੁਪਰਡੈਂਟ ਦੀਆਂ, ਕਲਰਕਾਂ ਦੀਆਂ, ਹਰੇਕ ਕੈਟਾਗਰੀ ਦੀ। ਤੇ ਵੀ ਜੇ ਪ੍ਰਮੋਸ਼ਨ ਨਹੀਂ ਕਰਨੀ ਹੈਗੀ ਤਾਂ ਜਿਹੜੇ ਸਾਡੇ ਪੇ ਸਕੇਲ ਅਗਲਾ ਬਣਦਾ 5 ਸਾਲ ਦੀ ਸਰਵਿਸ ਦੇ ਹਿਸਾਬ ਨਾਲ ਸਾਨੂੰ ਉਹ ਦਿੱਤਾ ਜਾਵੇ। 2.9 ਦਾ ਇੱਕ ਫੈਕਟਰ ਆ ਸਾਡਾ, ਉਹ ਪੇ ਕਮਿਸ਼ਨ ਦਾ ਜਿਹੜਾ ਸਾਨੂੰ ਨਹੀਂ ਦਿੱਤਾ ਗਿਆ, ਬਾਕੀ ਇੱਥੇ ਹੋਰ ਅਧਿਕਾਰੀਆਂ ਨੂੰ ਦਿੱਤਾ ਗਿਆ ਵਾ, ਉਹ ਉਹਦੇ ਹਿਸਾਬ ਨਾਲ ਦਿੱਤਾ ਜਾਵੇ। ਤੇ ਇੱਕ ਹੈਗਾ ਸਾਡੀਆਂ ਪੋਸਟਾਂ ਪਾਸ ਕੀਤੀਆਂ ਹੋਈਆਂ, ਉਹਦੇ ਹਿਸਾਬ ਦੇ ਨਾਲ ਜਿਹੜੀ ਫਾਈਨੈਂਸ਼ੀਅਲ ਇੰਪਲੀਕੇਸ਼ਨ ਕਰਾ ਕੇ ਸਾਨੂੰ ਲਗਾਇਆ ਜਾਵੇ।
ਸੂਬੇ ਦੇ ਸਰਕਾਰੀ ਸਕੂਲਾਂ ਵਿਖੇ ਵਿੱਦਿਆ ਦਾ ਸਤਰ ਉੱਪਰ ਚੁੱਕਣ ਦੇ ਲਈ ਸੂਬਾ ਸਰਕਾਰ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਹਨ, ਜਿਸ ਦੇ ਚੱਲਦਿਆਂ ਜਿੱਥੇ ਸੂਬਾ ਸਰਕਾਰ ਵੱਲੋਂ ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਹਨ, ਉੱਥੇ ਦੂਜੇ ਪਾਸੇ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਵੱਲੋਂ ਸਕੀਮਾਂ ਚਲਾਈਆਂ ਜਾ ਰਹੀਆਂ ਤਾਂ ਜੋ ਸਰਕਾਰੀ ਸਕੂਲਾਂ ਵਿੱਚ ਪੜ੍ਹਾਈ ਕਰਨ ਵਾਲੇ ਬੱਚਿਆਂ ਦੀ ਵਿੱਦਿਅਕ ਯੋਗਤਾ ਦਾ ਪਤਾ ਚੱਲ ਸਕੇ। ਤੇ ਇਸੇ ਚੱਲਦਿਆਂ ਸੂਬਾ ਸਰਕਾਰ ਵੱਲੋਂ NMMS scheme ਤਹਿਤ ਸਕਾਲਰਸ਼ਿਪ ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਪੰਜਾਬ ਭਰ ਤੋਂ ਵਿਦਿਆਰਥੀਆਂ ਨੇ ਹਿੱਸਾ ਲਿਆ। ਜੇਕਰ ਜ਼ਿਲ੍ਹਾ ਪਠਾਨਕੋਟ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਪਠਾਨਕੋਟ ਦੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਾਜਪੁਰਾ ਦੇ 4 ਵਿਦਿਆਰਥੀਆਂ ਨੇ ਬਾਜੀ ਮਾਰੀ।
Manju Bala, headmistress, government high school Rajpura. ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹ ਖੁਸ਼ੀ ਸਾਂਝੀ ਕਰਦਿਆਂ ਕਿ ਸੈਸ਼ਨ 2024-25 ਵਿੱਚ ਮੇਰੇ 8th class ਦੇ ਬੱਚਿਆਂ ਨੇ NMMS, National Means cum Merit Scheme ਦਾ ਟੈਸਟ ਕਰੈਕ ਕੀਤਾ ਹੈ। ਚਾਰ ਬੱਚਿਆਂ ਨੇ ਟੈਸਟ ਕਲੀਅਰ ਕੀਤਾ ਹੈ ਔਰ ਇਹਨਾਂ ਵਿੱਚੋਂ ਜੋ ਤਿੰਨ ਬੱਚੇ ਹੈ, ਉਹ ਡਿਸਟ੍ਰਿਕਟ ਦੇ ਵਿੱਚ ਪਹਿਲੀਆਂ ਤਿੰਨ ਪੋਜੀਸ਼ਨਾਂ ਹਾਸਲ ਕੀਤੀਆਂ ਇਹਨਾਂ ਨੇ। ਵਿਨੇ ਸਲਾਰੀਆ 148 ਮਾਰਕਸ ਔਰ ਅਨਮੋਲ 147, ਹਵਿਸ਼ 140 ਔਰ ਪ੍ਰਿਯਾਂਸ਼ੂ 102 ਮਾਰਕਸ ਇਹਨਾਂ ਨੇ ਲਏ ਹੈ। 148 ਮਾਰਕਸ I think ਕਿ ਪੰਜਾਬ ਵਿੱਚ ਥਰਡ ਪੋਜੀਸ਼ਨ ਹੈ।
ਬੜੇ ਹੀ ਹੋਣਹਾਰ ਬੱਚਿਆਂ ਨੇ ਇਹ ਟੈਸਟ ਕੁਆਲੀਫਾਈ ਕੀਤਾ ਔਰ ਇਹਨਾਂ ਬੱਚਿਆਂ ਨੂੰ ਹਰ ਸਾਲ 12,000 ਸਕਾਲਰਸ਼ਿਪ ਇਹਨਾਂ ਨੂੰ ਮਿਲੇਗੀ 4 ਸਾਲ, ਜਦ ਤੱਕ ਇਹ ਪਲੱਸ 2 ਕੰਪਲੀਟ ਕਰ ਜਾਣਗੇ। ਔਰ ਬੜਾ ਹੀ ਵਧੀਆ ਸਰਕਾਰ ਵੱਲੋਂ ਵੀ ਇਹ ਉਪਰਾਲਾ ਹੈ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਮੇਰੇ ਸਕੂਲ ਵਿੱਚ 2021 ਤੋਂ ਲੈ ਕੇ ਹੁਣ ਤੱਕ 21 ਸਟੂਡੈਂਟਸ ਨੇ ਇਹ ਐਗਜ਼ਾਮ ਕਲੀਅਰ ਕਰ ਲਿਆ ਔਰ ਉਹ ਸਕਾਲਰਸ਼ਿਪ ਪ੍ਰਾਪਤ ਕਰ ਰਹੇ ਹੈ। ਮੇਰੇ ਸਕੂਲ 2024-25 ਦੇ ਸਾਰੇ ਨਤੀਜੇ ਬਹੁਤ ਹੀ ਵਧੀਆ ਨੇ। ਕਿਸੇ ਵੀ ਤਰ੍ਹਾਂ ਦਾ ਕੰਪੀਟੀਸ਼ਨ ਹੁੰਦਾ ਹੈ ਤੇ ਡਿਸਟ੍ਰਿਕਟ ਲੈਵਲ 'ਤੇ ਹੈ, ਚਾਹੇ ਬਲੋਕ ਲੈਵਲ 'ਤੇ ਹੈ, ਮੇਰੇ ਵਿਦਿਆਰਥੀ ਬੈਸਟ ਪਰਫੋਰਮ ਕਰਕੇ ਆਉਂਦੇ ਆ, ਮੇਰੇ ਸਟੂਡੈਂਟ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਕਿਊਜ਼ ਕੰਪੀਟੀਸ਼ਨ ਵਿੱਚ ਪਿਛਲੇ ਸਾਲ 23-24 ਵਿੱਚ ਵੀ ਮੇਰੇ ਬੱਚਿਆਂ ਨੇ ਜ਼ਿਲ੍ਹੇ ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ ਸੀ ਔਰ ਸਟੇਟ ਲੈਵਲ 'ਚ ਇਹ ਕੰਪੀਟ ਕਰਕੇ ਆਏ ਸੀ। ਔਰ ਇਸ ਸਾਲ ਸੇਮ ਇਹਨਾਂ ਨੇ ਉਹ ਪੋਜੀਸ਼ਨ ਨੂੰ ਰਿਟੇਨ ਰੱਖਿਆ ਔਰ ਇਸ ਸਾਲ ਵੀ ਬੱਚਿਆਂ ਨੇ ਡਿਸਟ੍ਰਿਕਟ ਵਿੱਚ ਜੋ ਹੈ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਸਪੋਰਟਸ ਦੇ ਵਿੱਚ ਵੀ ਬਹੁਤ ਵਧੀਆ ਮੇਰੇ ਬੱਚੇ ਜਿਹੜੇ ਆ ਪਰਫੋਰਮ ਕਰਕੇ ਆਉਂਦੇ ਆ ਔਰ ਅੱਛੀ ਪੋਜੀਸ਼ਨਸ ਲੈ ਕੇ ਆਉਂਦੇ ਆ। ਇੱਕ ਬੱਚੇ ਨੇ ਸਟੇਟ ਲੈਵਲ ਦਾ ਜਿਹੜਾ ਬੈਡਮਿੰਟਨ ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ ਸੀ ਸਟੇਟ ਲੈਵਲ 'ਤੇ ਬੈਡਮਿੰਟਨ ਦੇ ਵਿੱਚ। ਮੈਂ ਇੱਥੋਂ ਦੀ ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹਾਂਗੀ ਕਿ ਆਪਣੇ ਬੱਚਿਆਂ ਨੂੰ ਗੌਰਮੈਂਟ ਹਾਈ ਸਕੂਲ ਰਾਜਪੁਰਾ ਦੇ ਵਿੱਚ ਦਾਖਲ ਕਰਵਾਓ ਤੇ ਉਹਨਾਂ ਦਾ ਫਿਊਚਰ ਬਰਾਈਟ ਬਣਾਓ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।